ਸਤਿ ਸ਼੍ਰੀ ਅਕਾਲ ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Desi Swad ਦੇ ਵਿੱਚ। ਆਪਾਂ ਅੱਜ ਬਣਾ ਰਹੇ ਹਾਂ ਗੋਭੀ ਦੀ ਕੋਈ ਦੇਸੀ ਰੈਸਪੀ, ਉਸਦਾ ਨਾਮ ਤੁਹਾਨੂੰ ਬਾਅਦ ਚ ਦੱਸਦੇ ਹਾਂ। ਉਸ ਦੇ ਲਈ ਆਪਾਂ ਨੇ ਲੈ ਲਈ ਸੀ ਗਾਜਰ ਐਂਡ ਪੱਤ ਗੋਭੀ। ਚਲੋ ਤੁਹਾਨੂੰ ਰੈ ਚਲੋ ਗਾਇਸ, ਤੁਹਾਨੂੰ ਦੱਸ ਦਿੰਦੇ ਹਾਂ ਆਪਣੇ ਰੈਸਪੀ ਦਾ ਨਾਮ ਵੀ।
ਬਾਹਲੇ ਪਾ ਗੋਭੀ ਮੈਨੂੰ ਲੱਗਦਾ।
ਆਪਾਂ ਬਣਾਉਣ ਲੱਗੇ ਹਾਂ ਮੰਚੂਰੀਅਨ। ਮੰਚੂਰੀਅਨ ਦੇ ਲਈ ਆਪਾਂ ਗੋਭੀ, ਗਾਜਰਾਂ ਐਡ ਕਰ ਲਈਆਂ ਨੇ ਇਸ ਦੇ ਵਿੱਚ ਅਤੇ ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਕਰਸ਼।
ਬਾਹਲਾ ਪਾਣਾ, ਘੱਟ ਪਾ, ਥੋੜਾ ਥੋੜਾ ਪਾ।
ਕਿਉਂ ਵਿੱਚ ਬੋਲੀ ਨਾ ਵੀਡੀਓ ਦੇ?
ਫਿਰ ਕੀ ਹੁੰਦਾ ਹੈ, ਕੀ ਹੁੰਦਾ ਜ਼ਿਆਦੇ ਆ, ਤੂੰ ਮੰਨਦੀ ਨਹੀਂ।
ਆਪਣਾ ਗਾਇਸ ਪੈ ਗਿਆ ਸੀ ਜ਼ਿਆਦਾ ਮਟੀਰੀਅਲ, ਹੁਣ ਆਪਾਂ ਇਹਨੂੰ ਕੱਢ ਕੇ ਥੋੜ੍ਹਾ ਜਿਹਾ ਘੱਟ ਕਰ ਲਾਂਗੇ, ਫਿਰ ਤੋਂ ਕਰਸ਼ ਕਰਾਂਗੇ ਇਹਨੂੰ। ਨਹੀਂ, ਫਿਰ ਵੀ ਨਹੀਂ ਹੋ ਰਿਹਾ, ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ।
ਵੀਡੀਓ ਤੋਂ ਥੋੜਾ ਥੋੜਾ ਪਾ ਕੇ ਕਰ ਉਹਦੀ।
ਪਹਿਲਾਂ ਕਰ ਲਾਂਗੇ ਗੋਭੀ ਨੂੰ ਕਰਸ਼।
ਆ ਕਾਗਜ਼ ਪਾ ਪਾ, ਛੋਟੇ ਛੋਟੇ ਪੀਸ ਪਾ ਗਾਜਰਾਂ ਦੇ।
ਨਾਲ ਹੀ ਕਰ ਲਾਂਗੇ ਗਾਜਰਾਂ।
ਪਿਆਜ਼ ਵੀ ਕरेंगे।
ਇਹ ਗਾਇਸ ਜਾਣ ਬੁੱਝ ਕੇ ਮੇਰੀ ਵੀਡੀਓ ਦੇ ਵਿੱਚ ਬੋਲ ਰਹੇ ਆ ਤਾਂ ਕਿ ਮੈਨੂੰ ਪਰੇਸ਼ਾਨ ਕਰੇ, ਕਿਉਂਕਿ ਮੈਂ ਬੋਲਣ 'ਚ ਤਾਂ ਨਹੀਂ ਰਿਹਾ ਕਿ ਮੈਂ ਕੀ ਬੋਲਣਾ। ਹੁਣ ਆਪਾਂ ਕਰ ਲਾਂਗੇ ਆਪਣੀਆਂ ਗਾਜਰਾਂ ਵੀ ਕਰਸ਼ ਹੋ ਗਈਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ।
ਵੀ ਕਰਾਂਗੇ। ਹੁਣ ਲਸਣ, ਪਿਆਜ਼।
ਗੋਭੀ ਥੋੜ੍ਹੀ ਘੱਟ ਸੀ, ਆਪਾਂ ਗੋਭੀ ਹੋਰ ਪਾਵਾਂਗੇ।
तो रुको जरा, सबर करो। बोला धक्का बुक्की नहीं करने का, आराम से लेने का। हाँ।
ਜ਼ਿਆਦਾ ਪਾ ਲਓ।
ਆਪਣੀ ਆਲੂ ਰੱਖ ਦਾਂਗੇ ਨੀਚੇ। ਆਪਾਂ ਛਿੱਲਾਂਗੇ ਲਸਣ।
Oh my God.
ਹੁਣ ਆਪਾਂ ਪਾ ਕੇ ਲਸਣ ਤੇ ਪਿਆਜ਼ ਨੂੰ ਚੌਪ ਕਰ ਲਾਂਗੇ। ਆਪਣਾ ਲਸਣ ਪਿਆਜ਼ ਚੌਪ ਹੋ ਚੁੱਕਾ ਹੈ, ਇਸ ਨੂੰ ਵੀ ਇਸ ਸਾਈਡ ਰੱਖ ਲਾਂਗੇ। ਹੁਣ ਇਹਨੂੰ ਰੱਖ ਦਾਂਗੇ। ਹਲਕਾ ਜਿਹਾ ਥੋੜ੍ਹਾ ਜਿਹਾ ਇਹਨਾਂ 'ਚ ਨਮਕ ਮਿਕਸ ਕਰ ਦਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਪਾਣੀ ਆ, ਪੱਤ ਗੋਭੀ 'ਚ ਬਹੁਤ ਸਾਰਾ ਪਾਣੀ ਹੁੰਦਾ ਵਾ ਅਤੇ ਉਹ ਆਪਣਾ ਪਾਣੀ ਛੱਡ ਦੇ, ਅਤੇ ਆਪਾਂ ਉਹਨਾਂ ਨੂੰ ਨਿਚੋੜ ਕੇ ਫਿਰ ਇਸ ਦੇ ਵਿੱਚ ਕਰਾਂਗੇ ਅਰਾਰੋਟ ਮੈਦਾ ਮਿਕਸ। ਆਪਾਂ ਹੁਣ ਲੈ ਲਾਂਗੇ ਨਾਲ ਮੈਦਾ ਅਤੇ ਅਰਾਰੋਟ। ਥੋੜ੍ਹਾ ਗਾਜਰ 'ਚ ਵੀ ਮਿਕਸ ਕਰ ਦਾਂਗੇ। ਇਹ ਗਾਇਸ ਆਪਣਾ ਮੈ ਮੈਦਾ, ਜੋ ਜ਼ਿਆਦਾ ਵਾਈਟ ਹੁੰਦਾ ਹੈ ਉਹ ਹੈ ਆਪਣਾ ਅਰਾਰੋਟ। ਅਰਾਰੋਟ ਤੁਸੀਂ ਦੇਖ ਸਕਦੇ ਹੋ। ਅਰਾਰੋਟ ਅਤੇ ਆਪਣਾ ਮੈਦਾ। ਆਪਾਂ ਹੁਣ ਗੋਭੀ ਨੂੰ ਨਿਚੋੜ ਲਾਂਗੇ। ਦੇਖੋ ਕਿੰਨਾ ਪਾਣੀ ਨਿਕਲ ਰਿਹਾ ਇਹਦੇ ਚੋਂ।
ਪੰਜ।
ਹੂੰ
ਮਾੜਾ ਜਿਹਾ।
ਹੋਰ
ਉਹ ਯਾਰ ਆਪਣੇ ਸੁਣ।
ਆਪਾਂ ਨੇ ਸਾਰੀਆਂ ਵੈਜੀਟੇਬਲਸ ਪਾ ਲਈਆਂ ਸੀ। ਦੋ ਸਪੂਨ ਆਪਾਂ ਨੇ ਅਰਾਰੋਟ ਦੇ ਪਾਏ ਆ, ਦੋ ਸਪੂਨ ਹੀ ਆਪਾਂ ਨੇ ਮੈਦੇ ਦੇ ਪਾਏ ਆ। ਅਤੇ ਆਪਣਾ ਇਹ ਚੀਜ਼ ਹੁਣ ਆਪਾਂ ਕਰ ਲਾਂਗੇ ਮਿਕਸ। ਇਸ ਦੇ ਵਿੱਚ ਆਪਾਂ ਨੇ ਪਾਤੇ ਸੀ ਗਾਜਰਾਂ, ਪੱਤ ਗੋਭੀ, ਲਸਣ ਅਤੇ ਪਿਆਜ਼। ਇਸ ਨੂੰ ਸਾਰੇ ਨੂੰ ਮਿਕਸ ਕਰ ਲਾਂਗੇ ਅਤੇ ਇਹਦੀਆਂ ਛੋਟੀ ਛੋਟੀਆਂ ਬੋਇਲ ਬੋਲ ਬਣਾ ਲਾਂਗੇ। ਹਲਕਾ ਜਿਹਾ ਨਮਕ ਐਡ ਕਰਾਂਗੇ, ਹਲਕਾ ਜਿਹਾ ਜੋ ਵੀ ਚੀਜ਼ਾਂ ਆਪਾਂ ਮਸਾਲੇ ਯੂਜ਼ ਕਰਦੇ ਹਾਂ ਉਹ ਐਡ ਕਰ ਸਕਦੇ ਹਾਂ।
ਤਾਂ ਕਿ ਥੋੜ੍ਹਾ ਜਿਹਾ ਪੇਸਟ ਵਾਲਾ ਬਣ ਜੇ, ਕਿ ਫਿਰ ਆਪਾਂ ਨੇ ਇਹਦੀਆਂ ਬੋਲ ਬਣਾਉਣੀਆਂ ਨੇ ਨਾ, ਅਤੇ ਉਹਦੇ ਨਾਲ ਬੜਾ ਹੀ ਵਧੀਆ ਟੇਸਟ ਆਊਗਾ। ਅੱਗੇ ਵੀ ਤੁਹਾਨੂੰ ਦਿਖਾਵਾਂਗੇ, ਪਹਿਲਾਂ ਇਹਨਾਂ ਨੂੰ ਰੈਡੀ ਕਰ ਲਈਏ। ਓਕੇ, ਆਪਣੇ ਮੰਚੂਰੀਅਨ ਬਣ ਕੇ ਰੈਡ
Oh my God! Wow!
Ready ਨੇ। ਆਪਾਂ ਨੇ ਸੌਸਸ ਵਗੈਰਾ ਤੁਹਾਨੂੰ ਦਿਖਾਈਆਂ ਨੇ, ਉਹ ਦੂਸਰੀ ਵੀਡੀਓ 'ਚ ਦਿਖਾਵਾਂਗੇ। ਫਿਲਹਾਲ ਇੰਨਾ ਕੁ ਤੁਸੀਂ ਦੇਖ ਸਕਦੇ ਹੋ ਅਤੇ ਹੁਣ ਆਪਾਂ ਇਹਨਾਂ ਨੂੰ ਖਾਵਾਂਗੇ। ਮਿਲਦੇ ਹਾਂ ਨੈਕਸਟ ਵਲੌਗ ਦੇ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜੋ ਵੀਡੀਓ ਵਿੱਚ ਦੀ ਸਕਿਪ ਹੋ ਗਿਆ, ਉਸ ਦੇ ਲਈ ਸੌਰੀ। ਅਤੇ ਹੁਣ ਆਪਾਂ ਖਾਂਦੇ ਹਾਂ, ਤੁਸੀਂ ਵੀ ਖਾਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ। Bye bye.
ਆ ਦੇਖੋ ਜੀ, ਅੱਜ ਬਣਾਏ ਨੇ ਮੋਮੋਸ।
ਮੋਮੋਸ।
ਬੜੇ ਮਿਰਚ ਜ਼ਿਆਦਾ ਬਸ।
ਸੌਸ ਲੈਣੀ।